ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ, ਬੁਲਟ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੇ ਰੇਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਆਪਾਂ ਲੈ ਕੇ ਪਹੁੰਚੇ ਹਾਂ ertiga ਗੱਡੀ। ਇੱਕ ਵਾਰੀ ਗੱਡੀ ਨੂੰ ਪਹਿਲਾਂ ਚੈੱਕ ਕਰੋ ਜੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ ਜੀ। ਟਾਇਰਾਂ 'ਚ ਆਪਾਂ ਨੂੰ ਅਲਾਈ ਲੱਗੇ ਹੋਏ ਮਿਲ ਜਾਣਗੇ। ਬਹੁਤ ਜ਼ਿਆਦਾ ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਹੈ ਜੀ। ਇੰਜਣ ਗੇਅਰ ਤੋਂ ਲੈ ਕੇ ਅੰਦਰ ਬਾਹਰ ਦੀ ਫੁੱਲ ਗਾਰੰਟੀ ਆਪਾਂ ਨੂੰ ਮਿਲੂਗੀ ਗੱਡੀ ਦੀ। ਬਾਕੀ ਏਸੀ ਹੀਟਰ ਵਰਕਿੰਗ 'ਚ ਹੈ, ਅੰਦਰੋਂ ਬਹੁਤ ਸੋਹਣੀ ਗੱਡੀ ਆਪਾਂ ਨੂੰ ਮਿਲੂਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਫਿਰੋਜ਼ਪੁਰ ਏਰੀਆ 'ਚ ਗੱਡੀ ਖੜੀ ਹੈ। 3.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕੀਤਾ ਜਾਊਗਾ। 2014 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ 95928 31378। ਤੇ ਨੰਬਰ ਸੈਕਿੰਡ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਆਈਕੋਨ। ਤੁਸੀਂ ਇੱਕ ਵਾਰੀ ਦੇਖੋ ਜੀ, 2010 ਮਾਡਲ ਹੈ ਤੇ ਮਾਲਕ ਕਹਿੰਦੇ ਨੇ ਗੱਡੀ 24 ਤੋਂ ਉੱਤੇ ਐਵਰੇਜ ਦੇ ਦਿੰਦੀ ਹੈ ਤੇ ਦੂਜੇ ਨਾਮ ਹੈ ਗੱਡੀ। ਕੰਡੀਸ਼ਨ ਆਲ ਓਕੇ ਹੈ ਜੀ। ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਾਲਕ ਕਹਿੰਦੇ ਨੇ ਏਸੀ ਹੀਟਰ ਪੂਰਾ ਵਧੀਆ ਸੀ ਤੇ ਸਪੀਕਰ ਜਿਹੜੇ ਮਿਊਜ਼ਿਕ ਸਿਸਟਮ ਵਾਲੇ ਲੱਗੇ ਹੋਏ ਨੇ ਉਹ ਬਿਲਕੁਲ ਨਵੇਂ ਲਵਾਏ ਹੋਏ ਨੇ। ਸੈਂਟਰ ਲੋਕ ਹੈ ਜੀ ਤੇ 90,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਲੁਧਿਆਣੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਲੁਧਿਆਣੇ ਸਾਈਡ ਤੋਂ ਗੱਡੀ ਭੇਜੀ ਆ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਏਰੀਆ 'ਚ। ਬਾਕੀ ਗੱਡੀ ਦੇ ਨੰਬਰ ਦੀ ਗੱਲ ਕਰੀਏ ਤਾਂ CH number ਦੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਚਿੱਟੇ ਰੰਗ ਦੀ ਹੈ। ਅੰਦਰ ਬਾਹਰ ਦੀ ਕੰਡੀਸ਼ਨ ਤੇ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਜੇ ਪਸੰਦ ਆਈ ਹੈ ਜੀ ਗੱਡੀ, ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਮਾਲਕ ਨਾਲ ਪਹਿਲਾਂ ਫੋਨ ਤੇ ਗੱਲ ਕਰ ਲਿਓ। ਜਦੋਂ ਫੋਨ ਤੇ ਗੱਲਬਾਤ ਸਾਰੀ ਹੋ ਗਈ, ਉਹ ਤੋਂ ਬਾਅਦ ਰੇਟ ਮਾਲਕ ਨਾਲ ਮੁਕਾ ਲਿਓ ਜੀ। ਮਾਲਕ ਦਾ ਨੰਬਰ ਹੈ ਜੀ 83606 14849। ਤੇ ਗੱਲ ਕਰਾਂਗੇ ਆਪਾਂ ਤੀਜੀ ਗੱਡੀ ਦੀ। ਆਪਣੇ ਕੋਲੇ ਜਮਾ ਨਵੀਂ ਇੱਕ i20 ਗੱਡੀ ਪਹੁੰਚੀ ਹੈ ਜੀ। Hyundai ਦੀ i20 ਜਮਾ ਨਵੀਂ ਗੱਡੀ ਹੈ ਜੀ। ਮਾਲਕ ਨੇ ਚਲਾਈ ਹਲੇ ਕੁਝ ਵੀ ਨਹੀਂ ਹੈਗੀ। ਮਾਲਕ ਕਹਿੰਦੇ ਨੇ ਮਸਾਂ 5000 ਗੱਡੀ ਚੱਲੀ ਹੋਈ ਆ। 2024 ਮਾਡਲ ਗੱਡੀ ਆਪਾਂ ਨੂੰ ਮਿਲੂਗੀ।
ਤੇ ਮੋਹਾਲੀ ਏਰੀਆ 'ਚ ਖੜੀ ਆ ਜੀ, ਪੰਜਾਬ ਨੰਬਰ ਹੈ ਤੇ 7 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਗੱਡੀ ਦੀ। 7 ਲੱਖ ਰੁਪਈਆ ਇੱਕ ਡਿਮਾਂਡ ਕਹੀ ਹੈ ਇਹਨਾਂ ਨੇ, ਕੋਈ ਫਿਕਸ ਰੇਟ ਨਹੀਂ ਹੈਗੀ ਜੀ। ਗੱਡੀ ਦਾ ਮਾਡਲ ਆਪਾਂ ਨੂੰ ਟੌਪ ਮਿਲੂਗਾ ਜੀ, ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ, ਸਕਰੀਨ ਲੱਗੀ ਹੋਈ ਹੈ ਤੇ ਸਾਰਾ ਕੁਝ ਵਧੀਆ ਜੀ। ਜਮਾਂ ਨਵੀਂ ਗੱਡੀ ਹੈ, ਇੱਕ ਨੰਬਰ ਗੱਡੀ ਹੈ, ਟੌਪ ਮਾਡਲ ਹੈ, ਨਵੀਂ ਸ਼ੇਪ 'ਚ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਹਰ ਇੱਕ ਚੀਜ਼ ਤੁਸੀਂ ਦੇਖ ਰਹੇ ਹੋ। ਨਾ ਤਾਂ ਇੱਕ ਵੀ ਆਪਾਂ ਨੂੰ ਝਰੀਟ ਮਿਲਣੀ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ। ਵਧੀਆ ਆਪਾਂ ਨੂੰ ਸੋਹਣੀ ਗੱਡੀ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖੋ ਜੀ, ਇੱਕ ਵਾਰੀ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆ ਜਾਊਗੀ। ਜੇ ਤੁਸੀਂ ਨਵੀਂ ਗੱਡੀ ਖਰੀਦਣਾ ਚਾਹੁੰਦੇ ਹੋ ਜੀ ਤਾਂ ਉਹ ਤੋਂ ਚੰਗਾ ਤਾਂ ਇਹੀ ਠੀਕ ਹੈ ਜੀ, ਕਿਉਂਕਿ ਨਵੀਂ ਤੇ ਪੈਸੇ ਲਾਉਂਗੇ ਤੇ ਆਪਾਂ ਨੂੰ ਨਵੀਂ ਗੱਡੀ ਇਹ ਮਿਲ ਰਹੀ ਹੈ ਜੀ। ਬਾਕੀ ਤੁਹਾਡੀ ਇੱਛਾ ਜੀ, ਜੇ ਕਿਸੇ ਨੇ ਖਰੀਦਣੀ ਹੈ ਤਾਂ ਖਰੀਦ ਸਕਦੇ ਹੋ। ਤੇ ਜਾਣਾ ਤੁਸੀਂ ਚਾਹੁੰਦੇ ਹੋ ਜੀ ਦੇਖਣ ਵਾਸਤੇ ਤਾਂ ਮਾਲਕ ਦਾ ਨੰਬਰ 90413 82665, ਇਹ ਮਾਲਕ ਦਾ ਨੰਬਰ ਆ। ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲਬਾਤ ਤੁਸੀਂ ਕਰ ਸਕਦੇ ਹੋ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇ ਕਰਨਾ ਚਾਹੁੰਦੇ ਹੋ ਜੀ। ਬਾਕੀ ਕੱਲੀ ਕੱਲੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਤੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ। ਬਾਕੀ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਓ, ਜਮਾਂ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਛ ਨਹੀਂ ਹੁੰਦਾ ਸੀ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ 94659 29488। ਤੇ ਗੱਲ ਕਰਾਂਗੇ ਜੀ ਆਪਾਂ ਬੁਲਟ ਦੀ। ਬੁਲਟ 350 ਸਟੈਂਡਰਡ ਆਪਾਂ ਲੈ ਕੇ ਪਹੁੰਚੇ ਹਾਂ, ਨਵਾਂ ਤਿਆਰ ਹੋਇਆ ਸੀ ਇਹ, 1996 ਮਾਡਲ ਹੈਗਾ। ਕੰਡੀਸ਼ਨ ਇੱਕ ਵਾਰੀ ਚੈੱਕ ਕਰ ਲਓ ਜੀ। ਤੇ ਪਾਸਿੰਗ ਹੈ ਨਹੀਂ ਗੀ, ਪਾਸਿੰਗ ਖਤਮ ਹੈ ਜੀ। ਤੇ ਬੁਲਟ ਦਾ ਨੰਬਰ ਪੰਜਾਬ ਆਪਾਂ ਨੂੰ ਮਿਲੂਗਾ PB 58। ਮਾਲਕ ਕਹਿੰਦੇ ਨੇ RC ਵਗੈਰਾ ਸਾਰਾ ਕੁਝ ਨਾਲ ਮਿਲ ਜੂਗਾ। ਜਲੰਧਰ ਏਰੀਆ 'ਚ ਇਹ ਬੁਲਟ ਖੜਾ ਹੈਗਾ, 1996 ਮਾਡਲ ਹੈ, ਸਟੈਂਡਰਡ, ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਵਧੀਆ ਬੁਲਟ ਹੈ ਜੀ, ਵਧੀਆ ਵੀਲ ਨੇ, ਨਵੇਂ ਟਾਇਰ ਨੇ, ਕੰਡੀਸ਼ਨ ਆ ਲੁੱਕ ਹੈ ਜੀ ਤੇ ਪੁੱਠੇ ਗੇਅਰਾਂ ਵਾਲੇ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ।
ਤੇ ਮਾਲਕ ਨੇ ਕਿਹਾਗਾ ਵੀ ਰੇਟ ਬਹਿ ਕੇ ਕੀਤਾ ਜਾਊਗਾ। ਜਿਹੜਾ ਰੇਟ ਤੁਹਾਨੂੰ ਆਪਾਂ ਦੱਸ ਰਹੇ ਹਾਂ ਜੀ, ਰੇਟ ਮਾਲਕ ਨੇ ਸਿਰਫ 97,000 ਰੁਪਏ ਇੱਕ ਡਿਮਾਂਡ ਕੀਤੀ ਹੈ ਜੀ। ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ, ਤੇ ਜਦੋਂ ਪੂਰੀ ਤਸੱਲੀ ਤੁਸੀਂ ਕਰ ਲਈ ਜੀ, ਜਾ ਕੇ ਦੇਖੋਗੇ, ਗੱਲਬਾਤ ਕਰੋਗੇ, ਰੇਟ ਮੌਕੇ ਤੇ ਕੀਤਾ ਜਾਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਮਾਲਕ ਦਾ ਨੰਬਰ ਸਕਰੀਨ ਤੇ ਹੈ 86991 ਤੇ 38687। ਕਰੋ ਜੀ ਗੱਲਬਾਤ ਕੋਈ ਜੇ ਕਰਨਾ ਚਾਹੁੰਦੇ ਹੋ, ਬੁਲਟ ਬਾਰੇ ਕੁਝ ਪੁੱਛਣਾ ਪੁੱਛੋ ਜੀ। ਤੇ ਗੱਲਬਾਤ ਆਪਾਂ ਕਰਾਂਗੇ ਜੀ, ਆਪਣੇ ਕੋਲੇ ਜਿਹੜਾ ਮੋਟਰਸਾਈਕਲ ਇੱਕ ਇਹ ਪਹੁੰਚੇਗਾ, ਮੋਟਰਸਾਈਕਲ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਜੀ। ਪੂਰਾ ਵਧੀਆ ਮੋਟਰਸਾਈਕਲ ਹੈ ਜੀ, ਚਲਾਉਣ 'ਚ ਪੂਰਾ ਵਧੀਆ ਤੇ ਰੱਖਿਆ ਵੀ ਮਾਲਕ ਨੇ ਵਧੀਆ ਹੋਇਆਗਾ। ਬਾਕੀ ਤੁਸੀਂ ਆਪ ਸਾਰਾ ਕੁਝ ਦੇਖ ਹੀ ਰਹੇ ਹੋ ਜੀ, ਤੇ ਤੁਹਾਨੂੰ ਪਸੰਦ ਸਾਰਿਆਂ ਨੂੰ ਆਊਗਾ ਜੀ। ਤੇ ਰੰਗ ਰੁੰਗ ਵੀ ਪੂਰਾ ਵਧੀਆ ਪਿਆਗਾ, ਤੇ ਪਾਰਟਸ ਜਿੰਨੇ ਆਪਾਂ ਨੂੰ ਮਿਲਣਗੇ ਉਹ ਵੀ ਆਪਾਂ ਨੂੰ ਵਧੀਆ ਮਿਲ ਜਾਣਗੇ। ਨਾ ਤਾਂ ਕੋਈ ਲੱਗਿਆ ਵੱਜਿਆ ਤੇ ਨਾ ਹੀ ਕੋਈ ਐਕਸੀਡੈਂਟਡ ਹੈ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾਈ ਰਹੇ ਹਾਂ ਜੀ। ਰੇਟ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ, ਸਿਰਫ 25,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਸੈਲਫ ਸਟਾਰਟ ਹੈ ਇਹ, ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਲੰਧਰ ਏਰੀਆ 'ਚ ਤੁਹਾਨੂੰ ਮਿਲੂਗਾ। ਤੇ ਘਰੇ ਖੜਾ ਹੈਗਾ, 11 ਮਾਡਲ ਹੈ, ਨੰਬਰ ਸਕਰੀਨ ਤੇ ਮਾਲਕ ਦਾ, ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ, ਨੰਬਰ 73407 ਤੇ 77816, ਇਹ ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਗੱਲਬਾਤ ਕੋਈ ਵੀ ਕਰਨੀ ਹੈ ਮਾਲਕ ਨਾਲ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਾਕੀ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਬੁਲਟ ਕਿਵੇਂ ਦਾ ਲੱਗ ਰਿਹਾ ਸੀ, ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਵਧੀਆ ਲੱਗੀ ਆ ਜ਼ਰੂਰ ਸਬਸਕ੍ਰਾਈਬ ਵੀ ਕਰ ਦਿਓ ਜੀ। ਤੇ ਗੱਲ ਕਰਾਂਗੇ ਆਪਾਂ ਹੁਣ ਗੱਡੀ ਦੀ। ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਕੁੱਲ ਇੱਕ ਡਿਮਾਂਡ ਕੀਤੀ ਆ ਮਾਲਕ ਨੇ 35,000 ਰੁਪਏ ਸੀ। 6 ਮਾਡਲ ਗੱਡੀ ਆ, ਪੰਜਾਬ ਨੰਬਰ ਹੈ, maruti 800 ਗੱਡੀ ਹੈ ਜੀ। ਬਾਕੀ ਤੁਹਾਨੂੰ ਪਸੰਦ ਇਹ ਗੱਡੀ ਆ ਗਈ ਹੋਊਗੀ। ਬਾਕੀ ਟਾਇਰ ਟੱਪਾ ਠੀਕ ਹੈ ਜੀ, ਅੰਦਰੋਂ ਵੀ ਠੀਕ ਹੈ, ਇੰਜਣ ਉਂਜਣ ਵੀ ਪੂਰਾ ਵਧੀਆ ਹੈ। ਤੇ ਬਾਕੀ ਮਾੜੇ ਮੋਟੇ ਸਕ੍ਰੈਚ ਤੇ ਹਲਕੇ ਫੁਲਕੇ ਜਿਹੇ ਬੈਕ ਸਾਈਡ ਡੈਂਟ ਆਪਾਂ ਨੂੰ ਮਿਲਣਗੇ, ਜ਼ਿਆਦਾ ਨਹੀਂ ਮਿਲਣੇ ਸੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਗੱਡੀ ਆਊਗੀ ਜੀ। ਰੇਟ ਤੁਹਾਨੂੰ ਦੱਸ ਹੀ ਦਿੱਤਾ ਜੀ, ਗੱਲਬਾਤ ਆਪਾਂ ਕਰ ਹੀ ਲਈ ਸਾਰੀ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜਰੂਰ ਕਰ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।